ਹਾਂਜੀ ਚੇਅਰਮੈਨ ਸਾਹਿਬ, ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ, ਕੀ ਕਹਿਣਾ ਚਾਹੋਗੇ ਜੀ?
ਪਿਛਲੇ ਲਗਭਗ 75 ਸਾਲਾਂ ਦੀ ਬਿਮਾਰੀ ਸਾਡੇ ਪੰਜਾਬ ਦੇ ਵਿੱਚ, ਜਿਹੜੀ ਕਿ ਪਿਛਲੇ ਲਗਭਗ 30-35 ਸਾਲਾਂ ਤੋਂ ਬਹੁਤ ਹੀ ਪੰਜਾਬ ਦਾ ਛੇਵਾਂ ਦਰਿਆ, ਜਿਹਨੂੰ ਨਸ਼ਿਆਂ ਦਾ ਦਰਿਆ ਕਹਿੰਦੇ ਆ, ਉਹ ਬਹੁਤ ਜ਼ਿਆਦਾ ਪ੍ਰਫੁੱਲਤ ਹੋਇਆ। ਤੋ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਦਾ ਘਾਣ ਹੋਇਆ। ਤੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਪੂਰੇ ਪੰਜਾਬ ਦੀਆਂ ਪੰਚਾਇਤਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਜਿਹੜੇ ਯੁੱਧ ਨਸ਼ਾ ਵਿਰੁੱਧ ਜਿਹੜਾ ਮਾਰਚ ਹੈਗਾ, ਉਹ ਕੀਤਾ ਜਾ ਰਿਹਾ। ਤੋ ਅੱਜ ਅਸੀਂ ਕਾਲਾ ਸੰਘਿਆਂ ਦੇ ਵਿੱਚ, ਇਹ ਤੋਂ ਪਹਿਲਾਂ ਅਸੀਂ ਬਨਵਾਲੀਪੁਰ ਸੀਗੇ, ਹੁਣ ਅਸੀਂ ਕਾਲਾ ਸੰਘਿਆਂ ਦੇ ਵਿੱਚ ਆਏ ਹੈਗੇ ਆ। ਤੇ ਐਦਾਂ ਹੀ ਰੋਜ਼ ਹੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਉਸ ਇਲਾਕਿਆਂ ਦੇ ਵਿੱਚ ਜਾਂਦੇ ਆ ਜਿੱਥੇ ਲੋਕ ਜਿਹੜੇ ਹੈਗੇ ਨਸ਼ਿਆਂ ਦੇ ਵਿੱਚ ਜਿਹੜਾ ਦਲਦਲ 'ਚ ਫਸੇ ਹੋਏ ਨੇ। ਤੋ ਇੱਕੋ ਇੱਕ ਬੇਨਤੀ ਹੈਗੀ ਮੇਰੀ ਹੱਥ ਜੋੜ ਕੇ ਪਿੰਡ ਦੀਆਂ ਪੰਚਾਇਤਾਂ ਨੂੰ, ਜਿੰਨੇ ਵੀ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ ਨੇ ਪੂਰੇ ਪਿੰਡਾਂ ਦੇ, ਬੇਨਤੀ ਇਹੀ ਹੈ ਕਿ ਜੇ ਕੋਈ ਨਸ਼ੇ ਦਾ ਸਮਗਲਰ ਤੁਹਾਡੇ ਇੱਥੇ ਜਿਹੜਾ ਸਪਲਾਈ ਕਰਦਾ ਆ, ਉਹਨੂੰ ਕਿਰਪਾ ਕਰਕੇ ਤੁਸੀਂ ਇਹਨੂੰ ਜਿਹੜੀ ਨੱਥ ਪਾਓ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟੋ। ਥਾਂ ਥਾਂ ਤੇ ਜਿਹੜਾ WhatsApp number ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਦਿੱਤਾ ਹੋਇਆ ਹੈਗਾ ਕਿ ਉਸ ਨੰਬਰ ਦੇ ਉੱਤੇ ਜਾਣਕਾਰੀ ਦਿਓ। ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਨੀ ਚਾਹੁੰਦਾ, ਜਾਣਕਾਰੀ ਦਿਓ। ਜਾਣਕਾਰੀ ਜਿਹੜੀ ਹੈਗੀ ਤੁਹਾਡੀ ਗੁਪਤ ਰੱਖੀ ਜਾਏਗੀ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਤੇ ਉਹ ਜਿਹੜੀ ਸਪਲਾਇਰ ਹੈਗੇ ਨੇ, ਉਹਨਾਂ ਨੂੰ ਪੂਰੀ ਤਰੀਕੇ ਨਾਲ ਜਿਹੜੀ ਨਕੇਲ ਪਾਉਣ ਲਈ ਆਪਣੇ ਛੋਟੇ ਛੋਟੇ ਬੱਚਿਆਂ ਨੂੰ, ਆਪਣੀ ਨੌਜਵਾਨ ਪੀੜ੍ਹੀ ਨੂੰ, ਆਪਣੇ ਪੰਜਾਬ ਦੇ ਭਵਿੱਖ ਨੂੰ ਬਚਾਉਣ ਦੇ ਲਈ। ਦੇਖੋ, ਸੰਨ 80 ਤੋਂ 90 ਦਹਾਕੇ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਨੂੰ ਐਨਕਾਊਂਟਰ ਕਰ ਕਰਕੇ ਮਾਰਿਆ ਗਿਆ। ਉਸ ਤੋਂ ਬਾਅਦ ਸੰਨ 2000 ਦੇ ਲਾਗੇ ਤਾਗੇ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਵਿੱਚ ਮਾਰਿਆ ਗਿਆ। ਉਹ ਨਸ਼ਾ ਇੰਨਾ ਕੁ ਪ੍ਰਫੁੱਲਤ ਹੋਇਆ ਜਿਹੜਾ ਹਜੇ ਤੱਕ 2025 ਤੱਕ ਵੀ ਜਿਹੜਾ ਪਿੱਛਾ ਨਹੀਂ ਛੱਡ ਰਿਹਾ। ਤੋਂ ਤੀਸਰੀ ਇੱਕ ਹੋਰ ਜਿਹੜਾ ਹੱਲਾ ਹੋਇਆ ਪੰਜਾਬ ਦੇ ਵਿੱਚ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆਪਣਾ ਦੇਸ਼ ਛੱਡ ਛੱਡ ਕੇ ਬਾਹਰਲੇ ਦੇਸ਼ਾਂ 'ਚ ਪੜ੍ਹਾਈ ਕਰਨ ਦੇ ਬਹਾਨੇ ਉੱਥੇ ਜਾ ਕੇ ਆਪਣਾ ਰੁਜ਼ਗਾਰ ਲੱਭ ਰਹੀ ਆ, ਉੱਥੇ ਜਾ ਕੇ ਆਪਣਾ ਸਿਸਟਮ ਜਿਹੜਾ ਸਹੀ ਲੱਭਦੇ ਨੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਜਿੱਥੇ ਵੀ ਸਮਗਲਰ ਹੈਗੇ ਨੇ, ਚੱਕ ਕੇ ਜੇਲ੍ਹਾਂ 'ਚ ਸੁੱਟੋ, ਅਸੀਂ ਤੁਹਾਡੀ ਨਾਲ ਮਦਦ ਕਰਾਂਗੇ। ਪੰਜਾਬ ਪੁਲਿਸ, ਪੰਜਾਬ ਸਰਕਾਰ ਤੁਹਾਡੇ ਨਾਲ ਹੈ। ਉਹ ਜਿੱਥੇ ਜਿੱਥੇ ਵੀ ਐਡਿਕਟਡ ਹੈਗੇ ਨੇ, ਜਿਹੜੇ ਮਰੀਜ਼ ਨੇ, ਉਹ ਹਸਪਤਾਲਾਂ 'ਚ ਅਸੀਂ ਜਾ ਕੇ ਖੁਦ ਉਹਨਾਂ ਨੂੰ ਦਾਖਲ ਕਰਾਵਾਂਗੇ, ਉਹਨਾਂ ਦਾ ਇਲਾਜ ਕਰਾਵਾਂਗੇ। ਔਰ ਇੱਕ ਚੀਜ਼ ਹੋਰ ਹੈ, ਚਾਹੇ ਕੋਈ ਨੰਬਰਦਾਰ ਹੋਵੇ, ਚਾਹੇ ਕੋਈ ਸਰਪੰਚ ਹੋਵੇ, ਪੂਰੀ ਪੰਚਾਇਤ ਹੋਵੇ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਕਿਸੇ ਵੀ ਨਸ਼ੇ ਦੇ ਸਮਗਲਰ ਵਾਲੇ ਦੀ ਜ਼ਮਾਨਤ ਨਾ ਦੇ ਦੇਣਾ ਕਿਤੇ। ਜ਼ਮਾਨਤ ਦੋਗੇ, ਇਹਦਾ ਮਤਲਬ ਹੈ ਕਿ ਤੁਸੀਂ ਆਪਣੇ ਬੱਚਿਆਂ ਦਾ ਆਪ ਕਤਲ ਕਰ ਰਹੇ ਹੋ। ਤਾਂ ਬਹੁਤ ਹੀ ਵਧੀਆ ਸੰਕੇਤ ਪੰਜਾਬ ਸਰਕਾਰ ਵੱਲੋਂ ਇਹ ਯੁੱਧ ਨਸ਼ਾ ਵਿਰੁੱਧ ਲੜਿਆ ਜਾ ਰਿਹਾ ਤੇ ਜਲਦੀ ਸਾਡਾ ਜਿਹੜਾ ਪੰਜਾਬ ਹੈ, ਰੰਗਲਾ ਪੰਜਾਬ ਬਣੇਗਾ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਦੁਬਾਰਾ ਤੋਂ ਉਸੇ ਤਰ੍ਹਾਂ ਜਿਹੜੀ ਹੈਗੀ ਆ ਆਪਣੇ ਭੰਗੜਿਆਂ ਦੇ ਵਿੱਚ, ਕਬੱਡੀ ਦੇ ਮੈਚਾਂ ਵਿੱਚ ਜਾਂ ਖੇਡਾਂ ਦੇ ਵਿੱਚ ਆਪਣੇ ਆਪ ਨੂੰ ਅੱਗੇ ਲੈ ਕੇ ਜਾਏਗੀ।
ਚੇਅਰਮੈਨ ਸਾਹਿਬ, ਇੱਕ ਸਵਾਲ ਹੋਰ ਆ, ਜਿਹੜਾ ਨੰਬਰ ਦਿੱਤਾ ਗਿਆ, ਹੈਲਪਲਾਈਨ ਨੰਬਰ ਜਿਹੜਾ ਸਮਗਲਰਾਂ ਦੇ ਖਿਲਾਫ ਜਿਹੜਾ ਜਾਣਕਾਰੀ ਦੇਣ ਵਿਰੁੱਧ, ਉਹ ਜਿਹੜੇ ਲੋਕ ਆਪੋ ਆਪਣੀਆਂ ਰੰਜਿਸ਼ਾਂ ਵੀ ਜਿਹੜੇ ਉਹ ਕਈ ਕੱਢ ਰਹੇ ਆ, ਤੇ ਉਹਦੇ ਵੱਲ ਤੁਸੀਂ ਕੀ ਦੇਖਦੇ ਹੋ?
ਦੇਖੋ, ਜਦੋਂ ਤੁਸੀਂ ਕੋਈ ਨੰਬਰ ਭੇਜਦਾ ਹੈ। ਸਰਕਾਰ ਹੈ, ਇਹ ਕੋਈ ਬੱਚਾ ਤਾਂ ਹੈ ਨਹੀਂ ਕਿ ਤੁਸੀਂ ਨੰਬਰ ਭੇਜੋਗੇ ਤੇ ਉਹ ਜਿਹੜਾ ਹੈਗਾ ਉੱਤੇ ਟਰੇਸ ਹੋ ਜਾਏਗਾ, ਸਿੱਧਾ ਉੱਤੇ ਅਟੈਕ ਹੋਏਗਾ। ਪੰਜਾਬ ਪੁਲਿਸ ਵੱਲੋਂ ਇਦਾਂ ਨਹੀਂ, ਉਹਦੀ ਪਹਿਲਾਂ ਪੂਰਾ ਸਰਵੇ ਕੀਤਾ ਜਾਏਗਾ। ਉੱਥੇ ਜਿੱਥੇ ਜਿੱਥੇ ਸਪਲਾਈ ਕਰਦਾ ਉੱਥੇ ਜਾ ਕੇ, ਕਿਉਂਕਿ ਪੰਜਾਬ ਪੁਲਿਸ ਨੂੰ ਗਵਾਹ ਵੀ ਚਾਹੀਦੇ ਹੁੰਦੇ ਆ, ਪੰਜਾਬ ਪੁਲਿਸ ਨੇ ਮੌਕਾ ਵੀ ਦੇਖਣਾ ਹੁੰਦਾ ਕਿੱਥੇ ਨਸ਼ਾ ਫੜਿਆ ਗਿਆ। ਅਸੀਂ ਉਹਨੂੰ ਵੇਚਦੇ ਨੂੰ ਫੜਾਂਗੇ ਤੇ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਾਂਗੇ।
ਇਹ ਸਰ, ਜਿਹੜੀ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਆ, ਕੀ ਕਹਿਣਾ ਚਾਹੋਗੇ ਜੀ?
ਇਹਦੇ ਖਿਲਾਫ ਜੋ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਉਹਦੇ ਵਿਰੁੱਧ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਅਸੀਂ ਵੱਧ ਤੋਂ ਵੱਧ ਨਸ਼ਾ ਛਡਾਊ ਕੈਂਪ ਵਿੱਚ ਨਸ਼ਾ ਜਿਹੜੇ ਕਰ ਰਹੇ ਆ ਨੌਜਵਾਨ, ਉਹਨਾਂ ਨੂੰ ਦਾਖਲ ਕਰਾ ਰਹੇ ਆ। ਅਤੇ ਜਿਹੜੇ ਨਸ਼ਾ ਤਸਕਰ ਆ, ਨਸ਼ਾ ਵੇਚ ਰਹੇ ਆ, ਜਾਂ ਸਾਨੂੰ ਕਿਤੇ ਸੂਹ ਮਿਲਦੀ ਆ ਜਾਂ ਕੋਈ ਵੀ ਸੂਚਨਾ ਮਿਲਦੀ ਆ, ਉਹਨਾਂ ਤੇ ਵੱਧ ਤੋਂ ਵੱਧ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾ ਰਹੇ ਆ। ਤੇ ਉਹਨਾਂ ਨੂੰ ਜੇਲ੍ਹ ਦੇ ਭੇਜਣ ਤੋਂ ਬਾਅਦ ਲੋਕਾਂ ਨੂੰ ਇਹ ਕਹਿ ਰਹੇ ਆ ਵੀ ਇਹਨਾਂ ਨੂੰ ਜ਼ਮਾਨਤ ਨਾ ਦਿਓ, ਤਾਂ ਕਿ ਇਹ ਆਣ ਕੇ ਦੁਬਾਰਾ ਨਸ਼ਾ ਵੇਚਣ। ਜਿਹੜੇ ਨਸ਼ਾ ਵੇਚਦੇ ਸੀ, ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਪਰਚੇ ਦਰਜ ਕਰਕੇ ਜੇਲ੍ਹ ਵਿੱਚ ਭੇਜਿਆ ਗਿਆ।
ਇਹ ਸਰ, ਹੁਣ ਤੱਕ ਨਸ਼ਾ ਸਮਗਲਰਾਂ ਦੇ ਖਿਲਾਫ ਕਿੰਨੀ ਕੁ ਕਾਰਵਾਈ ਕਰ ਚੁੱਕੇ ਆ ਜੀ?
ਨਸ਼ਾ ਸਮਗਲਰਾਂ ਦੇ ਖਿਲਾਫ ਅਸੀਂ ਪਰਚੇ ਵੱਧ ਤੋਂ ਵੱਧ ਦਰਜ ਕੀਤੇ ਆ, ਪਰ ਹੁਣ ਜਿਹੜੇ ਪੰਚਾਇਤਾਂ ਸਾਡਾ ਸਾਥ ਦੇ ਰਹੀਆਂ ਵਾ, ਕੋਈ ਸਾਨੂੰ ਸੂਚਨਾ ਮਿਲਦੀ ਆ ਵੀ ਇਹ ਨਸ਼ਾ ਤਸਕਰ ਇੱਕ ਪਿੰਡ ਵਿੱਚ ਬਾਹਰਲਾ ਪਿੰਡ ਵਾਲਾ ਜਾਂ ਹੋਰ ਕੋਈ ਬਾਹਰੋਂ ਵੇਚਣ ਆਇਆ ਵਾ, ਉਹ ਵੀ ਸਾਨੂੰ ਜਦੋਂ ਉਸ ਪਿੰਡ ਤੋਂ ਸੂਚਨਾ ਮਿਲਦੀ ਆ, ਉਹਨੂੰ ਅਸੀਂ ਫੜ ਕੇ, ਵੱਧ ਤੋਂ ਵੱਧ ਫੜ ਕੇ ਤੇ ਉਹਦੇ ਤੇ ਵੀ ਮੁਕੱਦਮੇ ਦਰਜ ਕਰ ਰਹੇ ਹਾਂ।
ਸਰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਲੋਕਾਂ ਨੂੰ ਸੰਦੇਸ਼ ਦੇ ਰਹੇ ਆ, ਪਿੰਡ ਵਾਸੀਆਂ ਨੂੰ, ਵੀ ਸਾਡਾ ਸਾਥ ਦਿਓ ਪੁਲਿਸ ਦਾ, ਪੁਲਿਸ ਤੁਹਾਡੇ ਨਾਲ ਆ, ਰਾਤ ਦਿਨ ਤੁਹਾਡੇ ਨਾਲ ਆ। ਜਦੋਂ ਵੀ ਸਾਨੂੰ ਸੂਚਨਾ ਦਿਓਗੇ ਤੁਸੀਂ, ਅਸੀਂ ਤੁਹਾਡਾ ਸਾਥ ਦੇਵਾਂਗੇ। ਪਰ ਜਿਹੜਾ ਸਾਨੂੰ ਕਿਸੇ ਤਸਕਰ ਦਾ ਨਾਂ ਦੱਸੇਗਾ ਜਾਂ ਸੂਚਨਾ ਦੇਵੇਗਾ, ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤੇ ਉਹਦੇ ਤੇ ਪਰਚਾ ਦੇ ਕੇ ਉਹਨੂੰ ਵੱਧ ਤੋਂ ਵੱਧ ਉਹਨੂੰ ਸਜ਼ਾ ਕਰਾਵਾਂਗੇ ਜੇਲ੍ਹ 'ਚ ਭੇਜ ਕੇ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣੀ ਚਾਹੋਗੇ ਜੀ?
ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇਣਾ ਮੈਂ ਇਹ ਚਾਹੁੰਦਾ ਵੀ ਜਾਂ ਤੇ ਨਸ਼ਾ ਤਸਕਰ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਜਾਂ ਪੰਜਾਬ ਦੀ ਧਰਤੀ ਤੋਂ ਬਾਹਰ ਚੱਲ ਜਾਣ। ਇਹ ਸੀਐਮ ਸਾਹਿਬ ਮਾਨਯੋਗ ਸ੍ਰੀ ਭਗਵੰਤ ਸਿੰਘ ਮਾਨ ਦਾ ਹੁਕਮ ਆ ਕਿ ਨਸ਼ਾ ਤਸਕਰ ਪੰਜਾਬ ਦੀ ਧਰਤੀ ਤੇ ਨਹੀਂ ਰਹਿਣਗੇ।
ਤੇ ਹਾਂਜੀ ਪ੍ਰਧਾਨ ਜੀ, ਜੋ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਆ, ਕੀ ਕਹਿਣਾ ਚਾਹੋਗੇ ਜੀ?
ਇਹ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ, ਉਹ ਇਹ ਇੱਕ ਅਸੀਂ ਵਾਅਦਾ ਕੀਤਾ ਸੀ, ਕੇਜਰੀਵਾਲ ਜੀ, ਭਗਵੰਤ ਮਾਨ ਜੀ ਵੱਲੋਂ ਇਹ ਵਾਅਦਾ ਕੀਤਾ ਗਿਆ ਸੀਗਾ ਕਿ ਅਸੀਂ ਪੰਜਾਬ ਤੋਂ ਨਸ਼ੇ ਦਾ ਕੋਹੜ ਜਿਹੜਾ ਆ ਉਹਨੂੰ ਵੱਢਾਂਗੇ। ਸੋ ਉਹਦੇ ਲਈ ਪਹਿਲਾਂ ਇਦਾਂ ਵੀ ਲੱਗ ਰਿਹਾ ਹੋਵੇਗਾ ਕਿ ਪਹਿਲਾਂ ਕਿਉਂ ਨਹੀਂ ਕੰਮ ਹੋਇਆ। ਸੋ ਉਹਦੇ ਲਈ ਇੱਕ ਰੂਟ ਮੈਪ ਤਿਆਰ ਹੋ ਰਿਹਾ ਸੀਗਾ, ਕਿਉਂਕਿ ਇਹ ਛੋਟੀ ਮੋਟੀ ਚੀਜ਼ ਤਾਂ ਹੈ ਨਹੀਂ, ਲੰਬੀ ਬਿਮਾਰੀ ਆ। ਸੋ ਉਹਦੇ ਲਈ ਇਲਾਜ ਵੀ ਸਹੀ ਤਰੀਕੇ ਦਾ ਹੋਣਾ ਚਾਹੀਦਾ ਤਾਂ ਕਿ ਅਲਾਮਤ ਜਿਹੜੀ ਆ, ਇਹ ਜਿਹੜਾ ਕੈਂਸਰ ਆ, ਉਹ ਵਾਪਸ ਨਾ ਆ ਸਕੇ। ਸੋ ਉਹਦੇ ਲਈ ਪੂਰਾ ਰੂਟ ਮੈਪ ਤਿਆਰ ਹੈ ਔਰ ਪੁਲਿਸ ਨੂੰ ਮਤਲਬ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ, ਪ੍ਰਸ਼ਾਸਨ ਵੀ ਆਪਣੀ ਭੂਮਿਕਾ ਨਿਭਾ ਰਿਹਾ, ਸਰਕਾਰ ਆਪਣਾ ਕੰਮ ਕਰ ਰਹੀ ਹੈ ਔਰ ਅਸੀਂ ਲੋਕਾਂ ਤੋਂ ਅਪੀਲ ਕਰਦੇ ਹਾਂ ਕਿ ਇਹ ਸਾਰਿਆਂ ਦੀ ਸਾਂਝੀ ਲੜਾਈ ਹੈ।
ਸਾਂਝਾ ਸਾਡੀ ਇਹ ਤਰਾਸਦੀ ਹੈ। ਸੋ ਇਹਦੇ ਤੋਂ ਬਾਹਰ ਨਿਕਲਣ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨ ਦੀ ਲੋੜ ਹੈ। ਔਰ ਆਪਾਂ ਜਿਹੜਾ ਇੱਕ ਸੇਵ ਪੰਜਾਬ ਇੱਕ ਨੰਬਰ ਵੀ ਹੈ ਹੋਇਆ, ਜਿਹੜਾ ਅਲਾਟ ਹੋਇਆ, ਉਹਦੇ ਤੇ ਸਾਨੂੰ ਉਹ ਸੂਚਨਾ ਜਿਹੜੀ ਸਾਨੂੰ ਇਹ ਲੱਗਦਾ ਕਿ ਸੂਚਨਾ ਲੋਕਾਂ ਕੋਲ ਹੁੰਦੀ ਵੀ ਆ, ਪ੍ਰਸ਼ਾਸਨ ਕੋਲ ਵੀ ਹੁੰਦੀ ਹੈ, ਪਰ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਉਹ ਸੂਚਨਾ ਜਿਹੜੀ ਆ ਉਸ ਨੰਬਰ ਤੇ ਦਿੱਤੀ ਜਾਵੇ ਤਾਂ ਉਹਦੇ ਤੇ ਯਕੀਨੀ ਤੌਰ ਤੇ ਕਾਰਵਾਈ ਹੁੰਦੀ ਹੈ ਔਰ ਕਿਸੇ ਦਾ ਕੋਈ ਨਾਮ ਵੀ ਉਹਦੇ ਵਿੱਚ ਨਹੀਂ ਆਂਦਾ, ਉਹਨਾਂ ਦੀ ਜਿਹੜੀ ਪਹਿਚਾਣ ਆ ਉਹ ਛੁਪੀ ਹੋਈ ਰਹਿੰਦੀ ਹੈ।
ਪ੍ਰਧਾਨ ਜੀ, ਹੁਣ ਤੱਕ ਨਸ਼ਾ ਤਸਕਰਾਂ ਤੇ ਕਿੰਨੇ ਕੁ ਤੇ ਕਾਰਵਾਈ ਜਿਹੜੀ ਹੋ ਚੁੱਕੀ ਹੈ ਜੀ?
ਤੁਸੀਂ ਜਾਣਦੇ ਹੀ ਹੋ ਤੇ ਈਵਨ ਹੁਣੀ ਸਾਨੂੰ ਕੱਲ ਵੀ ਪਤਾ ਲੱਗਾ ਇੱਕ 85 ਕਿਲੋ ਸ਼ਾਇਦ ਤਰਨ ਤਾਰਨ ਤੋਂ ਜਿਹੜਾ ਨਸ਼ਾ ਫੜਿਆ ਗਿਆ। ਕਾਫੀ ਕਿਲੋ ਜਾਂ ਕਹਿ ਲਓ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਆ ਉਹ ਜ਼ਬਤ ਵੀ ਹੋਏ ਆ, ਤਸਕਰਾਂ ਤੇ ਉਹ ਅੰਦਰ ਬੰਦ ਵੀ ਨੇ ਔਰ ਜਿਹੜੇ ਨਹੀਂ ਫੜੇ ਗਏ ਉਹ ਫਰਾਰ ਨੇ। ਤਾਂ ਬਾਕੀ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਜਿਹੜੀਆਂ ਜਿਹੜੀਆਂ ਉਹਨਾਂ ਨੇ ਇਸ ਨਸ਼ੇ ਤੋਂ ਕਮਾਈਆਂ ਕੀਤੀਆਂ, ਉਹਨਾਂ ਨੂੰ ਡਿਮੋਲਿਸ਼ ਕੀਤਾ ਜਾ ਰਿਹਾ ਜਾਂ ਉਹਨਾਂ ਨੂੰ ਜ਼ਬਤ ਕੀਤਾ ਜਾ ਰਿਹਾ।
ਔਰ ਜਿਹੜੇ ਨਸ਼ਾ ਤਸਕਰ ਆ ਜੀ, ਜਿਹੜੇ ਪੀਣ ਦੇ ਆਦੀ ਆ, ਕਿੰਨੇ ਕੁ ਨੂੰ ਜਿਹੜਾ ਹਸਪਤਾਲਾਂ ਦੇ ਵਿੱਚ ਐਡਮਿਟ ਕਰਵਾਇਆ ਗਿਆ ਜੀ?
ਸਰ, ਉਹਦੇ ਲਈ ਜਿਹੜੇ ਜਿੰਨੇ ਵੀ ਸਾਡੇ ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ ਨੂੰ ਕਾਫੀ ਉਹਨਾਂ 'ਚ ਸੁਧਾਰ ਕੀਤਾ ਗਿਆ ਹੈ। ਉਹਦੇ ਵਿੱਚ ਈਵਨ ਜੇ ਸਾਨੂੰ ਜ਼ਰੂਰਤ ਹੋਵੇ ਤਾਂ ਉਹਦੇ ਲਈ ਬੈੱਡ ਜਿਹੜੇ ਆ ਉਹ ਵਧਾਏ ਵੀ ਜਾ ਰਹੇ ਨੇ। ਉੱਥੇ ਪੂਰਾ ਪ੍ਰਬੰਧ ਹੈ। ਉੱਥੇ ਸਕਿੱਲ ਜਿਹੜੀਆਂ ਸਕਿੱਲ ਸਿਖਾਈਆਂ ਜਾ ਰਹੀਆਂ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿਹੜੇ ਇਹਦੇ ਵਿੱਚ ਲਿਪਤ ਹੋ ਚੁੱਕੇ ਨੇ, ਉਹਨਾਂ ਨੂੰ ਮੈਡੀਟੇਸ਼ਨ, ਯੋਗਾ ਵਗੈਰਾ ਕਰਾਇਆ ਜਾਂਦਾ, ਕਾਉਂਸਲਿੰਗ ਹੁੰਦੀ ਆ। ਸੋ ਉਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ, ਕਈ ਜਿਹੜੇ ਆ ਜਿਨ੍ਹਾਂ ਨੂੰ ਰੈਗੂਲਰ ਉੱਥੇ ਰਹਿਣ ਦੀ ਜ਼ਰੂਰਤ, ਭਰਤੀ ਹੋਣ ਦੀ ਜ਼ਰੂਰਤ ਨਹੀਂ ਹੁੰਦੀ, ਉਹਨਾਂ ਦੀ ਜਿਹੜੀ ਪੂਰੀ ਤਫਤੀਸ਼ ਕਰਕੇ ਕਿ ਉਹਨਾਂ ਨੂੰ ਕਿਸ ਨੂੰ ਕਿੰਨੀ ਕੁ ਜ਼ਰੂਰਤ ਹੈ, ਉਹਦੇ ਹਿਸਾਬ ਨਾਲ ਕੰਮ ਹੁੰਦਾ। ਡਾਕਟਰਸ ਜਿਹੜੇ ਉਹ ਟੈਸਟ ਕਰਦੇ ਨੇ, ਫਿਰ ਉਹਦੇ ਹਿਸਾਬ ਦੇ ਨਾਲ ਕਿ ਇਹਨੂੰ ਕਿੰਨੀ ਜ਼ਰੂਰਤ ਹੈ ਔਰ ਇਹ ਉਹ ਬੱਚੇ ਤਾਂ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਹੈ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਉਹ ਵਿਚਰ ਸਕਣ, ਉਹ ਇਸ ਅਲਾਮਤ ਵੱਲ ਨਾ ਵਧਣ, ਉਹਨਾਂ ਨੂੰ ਸਕਿੱਲਫੁਲ ਬਣਾਇਆ ਜਾ ਰਿਹਾ।
ਆਮ ਜਨਤਾ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਆਮ ਜਨਤਾ ਨੂੰ ਇਹੀ ਅਪੀਲ ਕਰ ਰਹੇ ਹਾਂ ਜੀ ਕਿ ਇਹ ਜਿਹੜਾ ਇਹ ਲੜਾਈ ਹੈ, ਇਹ ਜਿਹੜਾ ਕੋਹੜ ਹੈ, ਇਹਨੂੰ ਅਸੀਂ ਸਾਰੇ ਰਲ ਮਿਲ ਕੇ ਹੀ ਦੂਰ ਕਰ ਸਕਦੇ ਹਾਂ। ਔਰ ਇਹਦੇ ਵਿੱਚ ਇਸ ਤਰ੍ਹਾਂ ਹੀ ਆ ਵੀ ਆਪਣੇ ਜਿਹੜੇ ਉਹਨਾਂ ਦੀ ਜਾਣਕਾਰੀ ਦਿੱਤੀ ਜਾਵੇ। ਜੇ ਤਸਕਰ ਕੋਈ ਫੜਿਆ ਜਾਂਦਾ ਹੈ, ਪਿੰਡ ਤੋਂ ਵੀ ਫੜਿਆ ਜਾਂਦਾ ਹੈ ਜਾਂ ਆਪਣੇ ਨੇੜੇ ਦੇ ਆਂਢ ਗੁਆਂਢ ਤੋਂ ਕੋਈ ਫੜਿਆ ਜਾਂਦਾ, ਤਾਂ ਇਹੋ ਜਿਹਿਆਂ ਦੀ ਕੋਈ ਜ਼ਮਾਨਤ ਨਾ ਦੇਵੇ। ਜੇ ਕੋਈ ਜ਼ਮਾਨਤ ਦੇ ਰਿਹਾ ਹੈ ਤਾਂ ਅਸੀਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਲਾਹਨਤ ਪਾਈਏ ਕਿ ਇਹ ਜ਼ਮਾਨਤ ਉਹ ਦੇ ਨਾ ਸਕਣ। ਸੋ ਇਹੋ ਜਿਹੇ ਲੋਕਾਂ ਨੂੰ ਅੰਦਰ ਹੋਣਾ ਚਾਹੀਦਾ, ਉਹਨਾਂ ਦੀਆਂ ਜਾਇਦਾਦਾਂ ਵੀ ਜਿਹੜੀਆਂ ਉਹ ਜ਼ਬਤ ਹੋਣੀਆਂ ਚਾਹੀਦੀਆਂ। ਤੇ ਆਮ ਲੋਕਾਂ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ, ਇਹ ਅਪੀਲ ਕਰਦੇ ਹਾਂ ਕਿ ਇਸ ਲੜਾਈ ਦੇ ਵਿੱਚ ਪ੍ਰਸ਼ਾਸਨ ਦਾ, ਪੁਲਿਸ ਦਾ ਔਰ ਸਰਕਾਰ ਦਾ ਸਾਥ ਦਿੱਤਾ ਜਾਵੇ।
ਤੇ ਇਲਾਜ ਦੀ ਲੋੜ ਆ, ਅਸੀਂ ਉਹਨੂੰ ਪ੍ਰੇਰਿਤ ਕਰੀਏ ਕਿ ਇਲਾਜ ਕਰਵਾਵੇ ਔਰ ਉਹਨੂੰ ਇੱਕ ਮਾਹੌਲ ਦਈਏ ਤਾਂ ਕਿ ਉਹਦੀ ਇਹ ਜਿਹੜੀ ਤੋੜ ਆ ਜਾਂ ਇਹ ਜਿਹੜੀ ਉਹਨੂੰ ਲੋੜ ਮਹਿਸੂਸ ਹੁੰਦੀ ਹੈ, ਉਹ ਖਤਮ ਹੋ ਜਾਵੇ। ਸੋ ਉਹਦੇ ਲਈ
ਕਿ ਹੁਣ ਨਸ਼ਾ ਮਾਫੀਆ ਜਾਂ ਨਸ਼ੇ ਦੇ ਤਸਕਰ ਪੰਜਾਬ ਦੀ ਜ਼ਮੀਨ ਤੇ ਨਹੀਂ ਬਖਸ਼ੇ ਜਾਣਗੇ। ਜਿੱਥੇ ਪਹਿਲਾਂ ਨਸ਼ੇ ਦੇ ਅੱਡਿਆਂ ਨੂੰ ਸਿਆਸੀ ਸਰਪ੍ਰਸਤੀ ਮਿਲੀ ਸੀ, ਅੱਜ ਉੱਥੇ ਬੁਲਡੋਜ਼ਰ ਚੱਲ ਰਹੇ ਹਨ। ਪੰਜਾਬ ਸਰਕਾਰ ਦਾ ਆਦੇਸ਼ ਬਿਲਕੁਲ ਸਾਫ਼ ਹੈ, ਜਾਂ ਨਸ਼ਾ ਛੱਡੋ ਜਾਂ ਪੰਜਾਬ ਛੱਡੋ। ਪੁਲਿਸ ਹੁਣ ਫ੍ਰੀ ਹੈਂਡ ਹੈ। ਪੁਲਿਸ ਤੇ ਕੋਈ ਸਿਆਸੀ ਦਬਾਅ ਨਹੀਂ ਰਿਹਾ ਕਿ ਨਸ਼ੇ ਦੇ ਤਸਕਰ ਖਿਲਾਫ ਕਾਰਵਾਈ ਨਹੀਂ ਹੋਵੇਗੀ। ਜਾ ਰਹੀ ਹੈ। ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਹਨ। ਜਿਨ੍ਹਾਂ ਤੇ ਨਸ਼ੇ ਦੇ ਮੁਕੱਦਮੇ ਦਰਜ ਹਨ, ਉਹ ਜੇਲ੍ਹ ਵਿੱਚ ਹਨ ਜਾਂ ਫਰਾਰ ਹਨ। ਐਸਐਚਓ, ਡੀਐਸਪੀ, ਐਸਐਸਪੀ ਤੋਂ ਲੈ ਕੇ ਸੀਐਮ ਦੇ ਦਫ਼ਤਰ ਤੱਕ ਇੱਕ ਹੀ ਮਕਸਦ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ। ਪੁਲਿਸ ਤੁਹਾਨੂੰ ਡਰਾਉਣ
ਨਸ਼ਾ ਵਿਰੁੱਧ ਜੰਗ ਵਿੱਢੀ ਗਈ ਹੈ, ਉਹਦੇ ਬਾਰੇ ਦੱਸਣਾ ਕੀਤਾ, ਧੰਨਵਾਦ ਹੈ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕੋਲ
ਸਰਕਾਰ ਦਾ ਸਾਥ ਦੇਣਾ ਹੈ ਤੇ ਅਸੀਂ ਆਪਣੇ ਮੁੱਖ ਮੰਤਰੀ ਦੀ ਇਸ ਸਕੀਮ ਨੂੰ ਬੜੀ ਵਧੀਆ ਤਰੀਕੇ ਨਾਲ ਪੂਰੀ ਕਰਨੀ ਹੈ ਕਿ ਸਾਡਾ ਪੰਜਾਬ ਜਿਹੜਾ ਹੈ ਨਸ਼ਾ ਮੁਕਤ ਹੋ ਸਕੇ। ਕੋਈ ਨਸ਼ਾ ਕਰਦਾ ਹੈ ਤੇ ਉਹਨੂੰ ਸਾਡੇ ਕੋਲ ਲੈ ਕੇ ਆਓ, ਅਸੀਂ ਉਹਦਾ ਇਲਾਜ ਕਰਾਂਗੇ। ਉਹਨੂੰ ਜਿਹੜੇ ਸਰਕਾਰੀ ਡੀ ਐਡਿਕਸ਼ਨ ਸੈਂਟਰ ਹੈਗਾ ਕਪੂਰਥਲੇ, ਉੱਥੇ ਦਾਖਲ ਕਰਕੇ ਉਹਦਾ ਇਲਾਜ ਹੋਏਗਾ। ਉੱਥੇ ਟ੍ਰੀਟਮੈਂਟ ਵੀ ਫ੍ਰੀ ਹੈ, ਖਾਣਾ ਵੀ ਫ੍ਰੀ ਹੈ, ਨਾਲ ਨਾਲ ਉਹ ਬੱਚਿਆਂ ਨੂੰ ਕਈ ਕੁਝ ਸਿਖਾਉਂਦੇ। ਇਹ ਨਸ਼ੇ ਨੇ ਕਈ ਘਰ ਬਰਬਾਦ ਕੀਤੇ ਨੇ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕੋਈ ਸਾਡੇ ਕੋਲ ਇੱਦਾਂ ਦੇ ਵੀ ਮਰੀਜ਼ ਆ ਕੇ ਮਰੇ ਨੇ ਜਿਹੜੇ ਕਿ ਮਤਲਬ ਇੱਕ ਘਰ ਦੇ ਤਿੰਨ ਬੇਟੇ ਤਿੰਨੋਂ ਹੀ ਨਸ਼ੇ ਨਾਲ ਖਤਮ ਹੋ ਗਏ, ਬਜ਼ੁਰਗ ਉਹ ਵਿਚਾਰੇ ਇਕੱਲੇ ਰਹਿ ਗਏ। ਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦਾ ਕੋਈ ਘਰ ਵੀ ਨਾ ਹੋਏ, ਕਿਸੇ ਵੀ ਘਰ ਨੂੰ ਇੰਨੀ ਵੱਡੀ ਸੱਟ। ਹੱਥ ਜੋੜ ਕੇ ਤੇ ਸਭ ਜਣੇ ਨਸ਼ੇ ਨੂੰ ਖਤਮ ਕਰੀਏ। ਤੇ ਇਹ ਮੇਰੀ ਬੇਨਤੀ ਹੈ ਕਿ ਸਾਰੇ ਜਣੇ, ਜਿੱਦਾਂ ਮੈਸੇਜ ਦਿੱਤਾ ਹੈ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿ ਅਸੀਂ ਸਾਰੇ ਜੋ ਮੈਂ ਐਸਐਮਓ ਹਾਂ ਜਿਹੜੇ ਇੱਥੇ ਸਿਵਲ ਹਸਪੀਟਲ ਕਾਲਾ ਸੰਘਿਆਂ ਵਿੱਚ, ਤੇ ਅੱਜ ਮੈਂ ਤੁਹਾਡੇ ਵਿੱਚ ਆਈ ਹਾਂ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਇੱਕ ਬੜੀ ਹੀ ਵਧੀਆ ਮੁਹਿੰਮ ਚਲਾਈ ਹੈ, ਜਿਹਦੇ ਨਾਲ ਸਾਰੇ ਘਰਾਂ ਨੂੰ ਬਹੁਤ, ਸਾਰੇ ਪਿੰਡ ਕਾਲਾ ਸੰਘਿਆਂ ਦੇ ਸਾਰੇ।
ਹੁਣ ਮੈਂ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਸਾਡੇ ਕੋਲ ਕਾਲਾ ਸੰਘਿਆਂ ਹਸਪੀਟਲ ਤੋਂ ਐਸਐਮਓ ਸਾਹਿਬ ਪਹੁੰਚੇ ਨੇ। ਮੈਂ ਬੇਨਤੀ ਕਰਾਂਗਾ ਕਿ ਉਹ ਆਪ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਸੋ ਆਓ, ਤਰਨਤਾਰਨ ਸਾਹਿਬ ਤੋਂ ਫੜੀ ਗਈ ਹੈ। ਇਹ ਤੁਹਾਡੇ ਸਾਹਮਣੇ ਪਿਛਲੇ ਸਮੇਂ ਤੋਂ, ਜਿਸ ਦਿਨ ਤੋਂ ਇਹ ਜੋ ਯੁੱਧ ਵਿੱਢਿਆ ਗਿਆ, ਕਿੰਨੇ ਨਸ਼ਾ ਤਸਕਰਾਂ ਤੇ ਜੋ ਐਕਸ਼ਨ ਹੋਇਆ ਤੇ ਉਹਨਾਂ ਦੇ ਘਰ ਢਾਏ ਗਏ ਨੇ। ਇਹ ਉਸ WhatsApp number ਤੇ ਅਸੀਂ ਜਾਣਕਾਰੀ ਦੇਣੀ ਹੈ, ਜਿਹੜੀ ਕਿ ਬਿਲਕੁਲ।